ਜਲੇਬੀ ਖਾਣ ਦੇ ਕੀ ਕੁਝ ਫਾਇਦੇ ਹੁੰਦੇ ਨੇ, ਇਹ ਸ਼ਾਇਦ ਹੀ ਤੁਹਾਨੂੰ ਪਤਾ ਹੋਵੇਗਾ। ਦਰਅਸਲ ਜੇਕਰ ਜਲੇਬੀ ਦਾ ਸੇਵਨ ਘੱਟ ਮਾਤਰਾ ਦੇ ਵਿੱਚ ਕੀਤਾ ਜਾਵੇ ਤਾਂ ਇਸ ਦੇ ਨਾਲ ਸਿਹਤ ਨੂੰ ਵੀ ਕਈ ਲਾਭ ਹੋ ਸਕਦੇ ਨੇ। ਇਸ ਦੇ ਨਾਲ ਮਾਈਗ੍ਰੇਨ ਤੋਂ ਲੈ ਕੇ ਡਿਪਰੈਸ਼ਨ ਦੇ ਬਿਮਾਰੀ ਤੋਂ ਰਾਹਤ ਮਿਲਦੀ ਹੈ ਅਤੇ ਪ੍ਰਜਨਨ ਸ਼ਕਤੀ ਵੀ ਵੱਧਦੀ ਹੈ। ਤਾਂ ਉਹ ਜਾਣਦੇ ਹਾਂ ਕਿ ਜਲੇਬੀ ਖਾਣ ਦੇ ਨਾਲ ਤੁਸੀਂ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦੇ ਖਤਰੇ ਤੋਂ ਬਚ ਸਕਦੇ ਹੋ। ਪਹਿਲੀ ਗੱਲ ਆਉਂਦੀ ਹੈ ਮਾਈਗ੍ਰੇਨ। ਜੀ ਹਾਂ, ਮਾਈਗ੍ਰੇਨ ਨੂੰ ਘੱਟ ਕਰਦਾ ਹੈ। ਜੇਕਰ ਤੁਸੀਂ ਵੀ ਮਾਈਗ੍ਰੇਨ ਜਾਂ ਫਿਰ ਸਿਰ ਦਰਦ ਤੋਂ ਪਰੇਸ਼ਾਨ ਹੋ ਤਾਂ ਥੋੜ੍ਹੀ ਜਿਹੀ ਜਲੇਬੀ ਖਾਣ ਦੇ ਨਾਲ ਤੁਹਾਨੂੰ ਮਾਈਗ੍ਰੇਨ ਦੀ ਦਿੱਕਤ ਤੋਂ ਰਾਹਤ ਮਿਲੇਗੀ। ਸਵੇਰੇ ਦੁੱਧ ਦੇ ਨਾਲ ਜਲੇਬੀ ਖਾਣ ਦੇ ਨਾਲ ਕਿਸੇ ਵੀ ਤਰ੍ਹਾਂ ਦੇ ਸਿਰ ਦਰਦ ਤੋਂ ਰਾਹਤ ਪਾ ਸਕਦੇ ਹੋ। ਜਦੋਂ ਤੁਹਾਨੂੰ ਮਾਈਗ੍ਰੇਨ ਦਾ ਦਰਦ ਹੋਵੇ ਤਾਂ ਤੁਸੀਂ ਜਲੇਬੀ ਖਾ ਕੇ ਕਾਫੀ ਹੱਦ ਤੱਕ ਦਰਦ ਘਟਾ ਸਕਦੇ ਹੋ। ਫਿਰ ਗੱਲ ਆਉਂਦੀ ਹੈ ਡਿਪਰੈਸ਼ਨ ਅਤੇ ਤਣਾਅ। ਜੀ ਹਾਂ, ਜਲੇਬੀ ਨੂੰ ਤਣਾਅ ਘਟਾਉਣ ਵਾਲੀ ਮਿਠਾਈ ਕਿਹਾ ਜਾਂਦਾ ਹੈ। ਜਦੋਂ ਤੁਸੀਂ ਤਣਾਅ ਜਾਂ ਫਿਰ ਡਿਪਰੈਸ਼ਨ ਦੇ ਵਿੱਚ ਹੁੰਦੇ ਹੋ ਤਾਂ ਰਸ ਭਰੀ ਜਲੇਬੀ ਖਾਣ ਦੇ ਨਾਲ ਤੁਹਾਡਾ ਮਨ ਹਲਕਾ ਹੋ ਜਾਵੇਗਾ ਅਤੇ ਇਸ ਨੂੰ ਖਾਣ ਦੇ ਨਾਲ ਚਿੰਤਾ ਅਤੇ ਤਣਾਅ ਵੀ ਦੂਰ ਹੋਵੇਗਾ। ਫਿਰ ਗੱਲ ਆਉਂਦੀ ਹੈ ਭਾਰ ਵਧਾਉਣ ਦੇ ਵਿੱਚ ਵੀ ਕਾਫੀ ਮਦਦ ਕਰਦਾ ਹੈ। ਜਿਹੜੇ ਲੋਕ ਪਤਲੇ ਹੁੰਦੇ ਨੇ ਅਤੇ ਫੈਟੀ ਫੂਡ ਖਾਣ ਤੋਂ ਬਾਅਦ ਵੀ ਭਾਰ ਨਹੀਂ ਵਧਾ ਸਕਦੇ, ਉਹਨਾਂ ਦਾ ਭਾਰ ਨਹੀਂ ਵੱਧਦਾ, ਉਹਨਾਂ ਨੂੰ ਆਪਣੀ ਖੁਰਾਕ ਦੇ ਵਿੱਚ ਦੁੱਧ ਵਾਲੀ ਜਲੇਬੀ ਸ਼ਾਮਲ ਕਰਨੀ ਚਾਹੀਦੀ ਹੈ। ਦੁੱਧ ਦੇ ਨਾਲ ਜਲੇਬੀ ਖਾਣ ਦੇ ਨਾਲ ਭਾਰ ਤੇਜ਼ੀ ਦੇ ਨਾਲ ਵੱਧਦਾ ਹੈ। ਤੁਸੀਂ ਹਰ ਰੋਜ਼ ਸਵੇਰੇ ਇੱਕ ਗਲਾਸ ਦੁੱਧ ਦੇ ਨਾਲ ਦੇਸੀ ਘਿਓ ਵਿੱਚ ਤਲੀਆਂ ਜਲੇਬੀ ਜ਼ਰੂਰ ਖਾਇਆ ਕਰੋ। ਫਿਰ ਗੱਲ ਆਉਂਦੀ ਹੈ ਵੀ ਸੈਕਸ ਲਾਈਫ ਵੀ ਬਹੁਤ ਵਧੀਆ ਹੁੰਦੀ ਹੈ। ਜੀ ਹਾਂ, ਜਲੇਬੀ ਖਾਣ ਦੇ ਨਾਲ ਸੈਕਸ ਲਾਈਫ ਦੇ ਵਿੱਚ ਸੁਧਾਰ ਹੁੰਦਾ ਹੈ। ਦਰਅਸਲ ਇਸ ਦੀ ਮਿਠਾਸ ਜਿਨਸੀ ਇੱਛਾ ਨੂੰ ਵਧਾਉਣ ਦੀ ਹੈ ਅਤੇ ਉਪਜਾਊ ਸ਼ਕਤੀ ਵਧਾਉਣ ਦੇ ਵਿੱਚ ਵੀ ਮਦਦ ਕਰਦੀ ਹੈ। ਤੁਸੀਂ ਰਾਤ ਨੂੰ ਗਰਮ ਦੁੱਧ ਦੇ ਨਾਲ ਜਲੇਬੀ ਦਾ ਸੇਵਨ ਕਰਕੇ ਆਪਣੇ ਸੈਕਸ ਲਾਈਫ ਨੂੰ ਬਿਹਤਰ ਬਣਾ ਸਕਦੇ ਹੋ। ਫਿਰ ਗੱਲ ਕਰਦੇ ਹਾਂ ਵੀ ਜਲੇਬੀ ਖਾਣ ਦੇ ਹੋਰ ਕੀ ਕੁਝ ਫਾਇਦੇ ਹੋ ਸਕਦੇ ਨੇ। ਜਲੇਬੀ ਖਾਣ ਦੇ ਹੋਰ ਵੀ ਬਹੁਤ ਸਾਰੇ ਫਾਇਦੇ ਨੇ, ਜਿਵੇਂ ਕਿ ਜੇਕਰ ਹੱਥ ਜਾਂ ਫਿਰ ਪੈਰ ਦੇ ਉੱਤੇ ਕੋਈ ਖੁਰਦਰਪਨ ਹੁੰਦਾ ਹੈ ਤਾਂ ਇਹ ਖੁਰਦਰੇਪਨ ਨੂੰ ਜਲਦੀ ਠੀਕ ਕਰਨ ਦੇ ਵਿੱਚ ਮਦਦ ਕਰਦਾ ਹੈ। ਇਸ ਦੇ ਨਾਲ ਸਰੀਰ ਦੀ ਖੁਜਲੀ ਤੋਂ ਰਾਹਤ ਮਿਲਦੀ ਹੈ। ਗਰਮ ਦੁੱਧ ਦੇ ਨਾਲ ਜਲੇਬੀ ਖਾਣ ਦੇ ਨਾਲ ਦਮਾ, ਜ਼ੁਕਾਮ ਅਤੇ ਖੰਘ ਵੀ ਠੀਕ ਹੋ ਸਕਦੀ ਹੈ। ਇਹ ਮਨ ਨੂੰ ਇਕਾਗਰ ਕਰਨ ਦੇ ਵਿੱਚ ਮਦਦ ਕਰਦੀ ਹੈ। ਪਰ ਧਿਆਨ ਰੱਖੋ ਕਿ ਤੁਸੀਂ ਜਲੇਬੀ ਦਾ ਜ਼ਿਆਦਾ ਮਾਤਰਾ ਦੇ ਵਿੱਚ ਸੇਵਨ ਨਹੀਂ ਕਰੋ। ਤਾਂ ਇਹ ਖਬਰ ਤੁਹਾਨੂੰ ਕਿਵੇਂ ਜਿਹੀ ਲੱਗੀ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੱਸਿਓ। ਨਾਲ ਹੀ ਜੇਕਰ ਤੁਸੀਂ ਡਿਪਰੈਸ਼ਨ ਦਾ ਸ਼ਿਕਾਰ ਹੁੰਦੇ ਹੋ ਜਾਂ ਫਿਰ ਮਾਈਗ੍ਰੇਨ ਦੀ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਜਲੇਬੀ ਜ਼ਰੂਰ ਖਾਇਆ ਕਰੋ। ਜੇਕਰ ਤੁਸੀਂ ਸਲਿਮ ਹੋ ਤੇ ਆਪਣੇ ਆਪ ਨੂੰ ਥੋੜ੍ਹਾ ਬਿਹਤਰ ਬਣਾਉਣਾ ਚਾਹੁੰਦੇ ਹੋ, ਆਪਣੇ ਆਪ ਦਾ ਸਰੀਰ ਜਿਹੜਾ ਕਿ ਵਧਾਉਣਾ ਚਾਹੁੰਦੇ ਹੋ, ਭਾਰ ਵਧਾਉਣਾ ਚਾਹੁੰਦੇ ਹੋ, ਤਾਂ ਜਲੇਬੀ ਦਾ ਸੇਵਨ ਆਪਣੇ ਖਾਣੇ ਦੇ ਵਿੱਚ ਜ਼ਰੂਰ ਕਰਿਆ ਕਰੋ। ਇਹ ਤੁਹਾਡੇ ਸਰੀਰ ਨੂੰ ਬਿਲਕੁਲ ਥੋੜ੍ਹਾ ਜਿਵੇਂ ਕਹਿ ਸਕਦੇ ਹਾਂ ਕਿ ਥੋੜ੍ਹਾ ਭਾਰ ਵਧਾਉਣ ਦੇ ਵਿੱਚ ਮਦਦ ਕਰੇਗਾ। ਨਾਲ ਹੀ ਜੇਕਰ ਤੁਸੀਂ ਆਪਣੀ ਸੈਕਸ ਲਾਈਫ ਨੂੰ ਵਧੀਆ ਬਣਾਉਣਾ ਚਾਹੁੰਦੇ ਹੋ ਤਾਂ ਜੋ ਕਿ ਦੁੱਧ ਵਾਲੀ ਜਲੇਬੀ ਦਾ ਸੇਵਨ ਜ਼ਰੂਰ ਕਰਿਆ ਕਰੋ, ਕਿਉਂਕਿ ਜਲੇਬੀ ਖਾਣ ਦੇ ਨਾਲ ਕਿਤੇ ਨਾ ਕਿਤੇ ਤੁਹਾਡੇ ਸਰੀਰਕ ਸੰਬੰਧ ਦੇ ਵਿੱਚ ਵੀ ਕਾਫੀ ਅਸਰ ਪੈ ਸਕਦਾ ਹੈ।